ਸੀਪੀ ਸਾਹਿਬ ਸਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਸਾਡੀ ਥੱਲੇ ਟੀਮਾਂ ਨੂੰ, ਪੁਲਿਸ ਕਮਿਸ਼ਨਰੇਟ ਨੂੰ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ, ਭਾਵੇਂ ਉਹਦੇ ਵਿੱਚ ਕ੍ਰਾਈਮ ਦੀ ਪ੍ਰੀਵੈਂਸ਼ਨ ਦੀ ਗੱਲ ਹੋਵੇ, ਭਾਵੇਂ ਡਿਟੈਕਸ਼ਨ ਦੀ ਗੱਲ ਹੋਵੇ। ਸੋ ਉਹਦੇ ਤਹਿਤ ਹੀ ਸਾਡੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਕੇਸਿਸ ਟਰੇਸ ਕੀਤੇ ਆ, ਜਿਹੜੇ ਅਸੀਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦੇ ਹਾਂ। ਇੱਕ ਤਾਂ ਇੱਕ ਸੌ ਤਰਤਾਲੀ ਨੰਬਰ ਮੁਕੱਦਮਾ, ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ, ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉੱਥੇ ਚੰਡੀਗੜ੍ਹ ਵਾਲਾ ਕੇਸ। ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ, ਸਰ ਹਰਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਵੀਰ ਸਿੰਘ ਏਸੀਪੀ। ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ, ਹਰਸ਼ਦੀਪ ਤੇ ਗੁਰਸ਼ਰਨਦੀਪ, ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅੱਗੇ ਆਇਡੈਂਟੀਫਾਈ ਹੋਇਆ, ਧਰਮਪ੍ਰੀਤ ਇਲੀਅਸ ਧਰਮਾ, ਜਿਹਨੂੰ ਕਿ ਅਸੀਂ ਛੇ ਨੌ ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗੁਰਿੰਦਰਵੀਰ ਉਹਨਾਂ ਦੀ ਸੁਪਰਵਿਜ਼ਨ 'ਚ ਉਹਨੂੰ ਅਰੈਸਟ ਕੀਤਾ, ਜਿਹਦਾ ਕਿ ਰੋਲ ਸੀ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ, ਇਹ ਬੰਦੇ ਨੇ ਆਇਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅੱਗੇ ਗੋਲਡੀ ਐਂਡ ਇੱਕ ਦੇਵਾ ਆਇਡੈਂਟੀਫਾਈ ਬੰਦਾ ਹੋਇਆ, ਜਿਹੜਾ ਕਿ ਹਰਿਆਣੇ ਦਾ ਆ। ਇਹ ਦੋਨਾਂ ਦੇ ਨਾਲ ਇਹਨੇ ਲਿੰਕ 'ਚ ਲਿਆਂਦੇ।
ਗੋਲਡੀ ਬਰਾੜ।
ਗੋਲਡੀ ਬਰਾੜ, ਬਿਲਕੁਲ। Then ਜਿਹੜਾ ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਪੂਰੀ ਡੈਪਥ 'ਚ ਅੱਗੇ ਜਾਂਦੇ ਰਹੇ, ਔਰ ਜਦੋਂ ਧਰਮਪ੍ਰੀਤ ਦੀ ਅੱਗੇ ਪੁੱਛਗਿੱਛ ਹੋਈ, ਉੱਥੇ ਇੱਕ ਅੱਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ, ਪ੍ਰੀਤਮ ਸਿੰਘ ਗੋਲੀ, ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬਰਾੜ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ। ਗੋਲਡੀ ਬਰਾੜ ਨੂੰ ਮਿਲਾਉਣ 'ਚ ਧਰਮਪ੍ਰੀਤ ਨੂੰ ਮੇਨ ਇਹਦਾ ਰੋਲ ਆ, ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਤੇ ਬਾਹਰ ਗਿਆ, ਜਿਹਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਹਾਂ, ਚੱਲ ਰਹੀ ਆ। ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ, ਉਹਨੂੰ ਅਸੀਂ ਬਿਲਕੁਲ ਲਵਾਂਗੇ। ਔਰ ਇਹਦੇ ਤੇ ਵੀ ਫਰਦਰ ਇਹਨੂੰ ਉੱਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ, ਭਾਵੇਂ ਐਲ ਓ ਸੀ, ਅਸੀਂ ਉਸੇ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ। Then ਅੱਗੋਂ ਇੱਕ ਇਹਨਾਂ 'ਚ ਮੰਗਾ ਸਨ ਆਫ ਵੀਰ ਸਿੰਘ ਸੀ, ਇਹ ਵੀ ਫਰੀਦਕੋਟ ਦਾ ਆ, ਜਿਹਨੂੰ ਕਿ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ। ਇਹਦਾ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਥੇ ਹੋਰ ਸੀ, ਜਿਹਦੀ ਇਹਨਾਂ ਨੇ ਰੈਕੀ ਕੀਤੀ, ਰੈਕੀ ਕਰਕੇ ਇਹਨਾਂ ਨੇ ਆਇਡੈਂਟੀਫਾਈ ਕੀਤਾ। ਉਹਦੇ ਵਿੱਚ ਵੀ ਰੈਂਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਆ, ਉਹਦੀ ਰੈਕੀ ਕਰਦੇ ਰਹੇ। ਇਹਨੂੰ ਹਰਸ਼ਦੀਪ ਤੇ ਗੁਰਸ਼ਰਨਦੀਪ ਨੂੰ ਇਹ ਲੈ ਕੇ ਇਹਨੇ ਉਹਨੂੰ ਆਇਡੈਂਟੀਫਾਈ ਕਰਾਇਆ ਬੰਦੇ ਨੂੰ, ਪਰ ਲੱਕੀਲੀ ਜਿੱਦਣ ਇਹਨਾਂ ਦੇ ਟਾਈਮ ਫਿਕਸ ਸੀ ਟਾਰਗੇਟ ਤੇ, ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਬਚਾਅ ਹੋ ਗਿਆ। ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ। ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਵਿੱਚ ਅਵਤਾਰ ਸਿੰਘ ਸੁੱਖਾ ਆ, ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ। ਇਹ ਫਸਟ ਉਹ ਬੰਦਾ ਆ ਜਿਹਨੇ ਜਾ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮੁਹੱਈਆ ਕਰਾਇਆ। ਵਹੀਕਲ ਮੁਹੱਈਆ ਕਰਾ ਕੇ ਦੋਨੋਂ ਟਾਰਗੇਟਸ ਤੇ ਪਹਿਲਾਂ ਇਹ ਲੈ ਕੇ ਜਾਂਦਾ ਰਿਹਾ। ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ, ਇਹਨੂੰ ਵੀ ਇੱਥੇ ਫੜਿਆ। ਸੋ ਇਹ ਇਹਨਾਂ ਦੀ ਗੁਰਿੰਦਰਵੀਰ ਹੁਣਾਂ ਦੀ ਔਰ ਹਰਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ ਤਕਰੀਬਨ ਨੱਬੇ ਪਰਸੈਂਟ ਲੈ ਗਏ ਆ। ਅਦਰਵਾਈਜ਼ ਜਿਹੜੀਆਂ ਇਹਦੇ ਰਿਲੇਟਡ ਹਰਿਆਣੇ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ ਜਿੱਥੇ ਦੀ ਸਾਡੇ ਕੋਲ ਐਵੀਡੈਂਸ ਆ, ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵੀਡੈਂਸ ਵੀ ਕਲੈਕਟ ਕਰ ਰਹੀਆਂ। ਇਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ, ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਟੋਟਲ ਕਿੰਨੇ, ਇੱਕ ਦੱਸ ਦਿਓ, ਟੋਟਲ ਕਿੰਨੇ ਬੰਦੇ ਅਰੈਸਟ ਕੀਤੇ ਅੱਜ ਹੋ ਗਏ? ਟੋਟਲ ਕਿੰਨੇ ਹੋ ਗਿਆ?
ਅ, ਇਹਦੇ ਵਿੱਚ ਪੰਜ ਅਰੈਸਟ ਹੋ ਗਏ ਜੀ।
ਪੰਜ ਹੋ ਗਏ ਨਾ?
ਹਾਂਜੀ, ਜਿਹੜਾ ਹੈਗਾ ਆ ਅ, ਦੇਵਾ, ਉਹ ਆਲਰੇਡੀ ਅਸੀਂ, ਹਾਂਜੀ, ਹਰਿਆਣੇ ਵਾਲਾ, ਉਹ ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ। ਉਹਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਕਈ ਚੀਜ਼ਾਂ ਦੀ ਲੋੜ ਆ, ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ।
ਇਹ ਪੰਜੇ ਇੱਕ ਮਿੰਟ, ਇੱਕ ਮਿੰਟ, ਇਹ ਪੰਜੇ ਸਰ ਗੋਲਡੀ ਬਰਾੜ ਦੇ ਸਾਥੀ ਹੈ ਨਾ?
ਪੜ੍ਹੇ ਲਿਖੇ ਨੇ, ਉਮਰ ਕਿੰਨੀ
ਬਿਲਕੁਲ ਜੀ, ਬਿਲਕੁਲ। ਇਹ ਇਹ ਇਸੇ ਕਰਕੇ ਇਸ ਤੇ ਅਸੀਂ ਇੰਨਾ ਸਟ੍ਰੈਸ ਦੇ ਰਹੇ ਹਾਂ ਵੀ ਇਹ ਟੋਟਲ ਬੰਦਾ, ਕਈ ਵਾਰੀ ਹੁੰਦਾ ਵੀ ਪੁਲਿਸ ਨੇ ਦੋ ਜਾਣੇ ਫੜ ਲਏ, ਤਿੰਨ ਫੜ ਲਏ, ਕੋਈ ਲਿੰਕ ਛੱਡਦਾ। ਮਤਲਬ ਇਹਨੂੰ ਇਹਨੂੰ ਮਤਲਬ ਵੀ ਕੋਈ ਵੀ ਅਸੀਂ ਇਹਦਾ ਐਸਪੈਕਟ ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵੀਡੈਂਸ ਮਿਲੀ, ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਾਲੇ ਤੱਕ ਛੱਡਿਆ ਨਹੀਂ।
ਇਹਨਾਂ ਨੂੰ ਸ਼ੂਟਰ ਕਿਹਾ ਜਾ ਸਕਦਾ ਜਾਂ ਉਹਨਾਂ ਦੇ ਗਰੁੱਪ ਦੇ ਆ ਜਾਂ ਗੁਰਗੇ ਜਾਂ ਸਿਰਫ ਇਹ ਕ੍ਰਿਮੀਨਲ ਹੀ?
ਨਹੀਂ, ਦੇਖੋ ਦੇਖੋ ਦੋ ਤਾਂ ਸ਼ੂਟਰ ਆ, ਸ਼ੂਟਰ ਦਾ ਵਿਦ ਵੈਪਨ ਅਸੀਂ ਫੜ ਲਏ।
ਜੀ ਜੀ
ਇਹ ਇਹ ਬੇਸਿਕਲੀ ਲਿੰਕ 'ਚ ਕਿਸੇ ਨੇ ਆਇਡੈਂਟੀਫਾਈ ਕਰਾਤਾ, ਕਿਸੇ ਨੇ ਰੈਕੀ ਕਰਾਤੀ। ਮਤਲਬ ਕੱਲਾ ਕੱਲਾ ਸ਼ੂਟਰ ਤਾਂ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਕ੍ਰਾਈਮ 'ਚ, ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ, ਪਰ ਇਹ ਜਿੰਨਾ ਰੋਲ ਉਹਨਾਂ ਦਾ, ਉਨਾ ਇਹਨਾਂ ਦਾ ਅਫੈਂਸ 'ਚ ਰੋਲ ਆ।
ਸਪੋਰਟ ਇਹਨਾਂ ਨੂੰ ਠਹਿਰਾਉਣ ਦਾ।
ਬਿਲਕੁਲ, ਠਹਿਰਾਉਣ ਦਾ, ਕਿਸੇ ਨੇ ਵਹੀਕਲ ਮੁਹੱਈਆ ਕਰਾਤਾ, ਕਿਸੇ ਨੇ ਟਾਰਗੇਟ ਆਇਡੈਂਟੀਫਾਈ ਕਰਾਤਾ, ਕੋਈ ਤਿੰਨ ਵਾਰੀ ਦਿਖਾ ਕੇ ਮੁੜ ਕੇ ਆਪ ਉਤਰ ਗਿਆ, ਨੈਕਸਟ ਬੰਦਾ ਦੇ ਦਿੱਤਾ ਉਹਨੇ।
ਜਿਹੜਾ ਹਰਸ਼ਦੀਪ ਤੇ ਗੁਰਸ਼ਰਨਦੀਪ, ਇਹ ਸ਼ੂਟਰ ਹੋ ਗਏ।
ਇਹ ਸ਼ੂਟਰ ਹੋ ਗਿਆ ਜੀ।
ਬਾਕੀ ਜਿਹੜੇ?
ਇਹ ਬਾਕੀ, ਹਾਂਜੀ, ਉਹਨਾਂ ਦੇ ਐਸੋਸੀਏਟਸ ਹੋ ਗਏ।
ਸਰ, ਗੈਂਗਸਟਰ ਵਰਡ ਜਿਹੜਾ ਲਫ਼ਜ਼ ਹੈ ਨਾ ਵਰਤ ਕੇ ਇਹਨਾਂ ਨੂੰ ਮਾੜੇ ਪੁਰਸ਼ ਜਾਂ ਭੱਦੇ ਜਿਹੜੇ ਗੰਦੇ ਪੁਰਸ਼ ਅਨਸਰ ਕਹਿ ਕੇ ਉਹ ਜੇ ਕਿਹਾ ਜਾਵੇ ਤਾਂ ਉਹ ਸਹੀ ਨਹੀਂ ਸਰ, ਕਿਉਂਕਿ ਇਹਨਾਂ ਬੜਾਵਾ ਮਿਲਦਾ ਗੈਂਗਸਟਰ ਕਹਿਣਾ ਜੀ ਇਹਨਾਂ ਨੂੰ।
ਸਰ, ਕਹਿਣ ਦਾ ਮਤਲਬ ਕਿ ਗੈਂਗਸਟਰ ਵਰਡ ਨਾਲ ਲੱਗਦਾ ਨਹੀਂ ਕਿ ਨੌਜਵਾਨ ਪੀੜ੍ਹੀ ਇੰਸਪਾਇਰ ਹੋ ਰਹੀ ਹੈ ਜਾਂ ਕੈਲੀਬਰ ਜਾ ਰਿਹਾ?
ਚਲੋ ਇਹ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ, ਵਿੱਚੇ ਹੀ ਸੋਸ਼ਲ ਮੀਡੀਆ ਤੇ ਵਿੱਚੇ ਹੀ ਮੀਡੀਆ ਨੇ ਇਹਨੂੰ ਇਹਨੂੰ ਜੇ ਕੋਈ ਆਪਾਂ ਆਮ ਵੀ ਸੀ ਉਹਨੂੰ ਨਾਮ ਦਿੰਦੇ ਦਿੰਦੇ ਮਤਲਬ ਉਹਨਾਂ ਨੂੰ ਗਲੋਰੀਫਾਈ ਕਰਤਾ ਕਹਿ ਲਓ।
ਹਾਂਜੀ।
ਨਹੀਂ, ਨਹੀਂ ਚਾਹੀਦਾ। ਤੁਸੀਂ ਇਹਨੂੰ ਭੈੜੇ ਪੁਰਸ਼ ਲੈ ਲਓ, ਕ੍ਰਿਮੀਨਲਸ ਲੈ ਲਓ, ਸਭ ਤੋਂ ਬੈਟਰ ਆ। ਇਹ ਭੈੜੇ ਪੁਰਸ਼ ਵੀ ਨਹੀਂ, ਕ੍ਰਿਮੀਨਲਸ ਦਿਓ।
ਕ੍ਰਿਮੀਨਲਸ ਤੇ ਸ਼ੂਟਰ ਜਿਹੜੇ ਸੀ, ਇਹਨਾਂ ਨੂੰ ਜਿਹੜਾ ਆਪਸ ਦੇ ਵਿੱਚ ਮਿਲਾਉਣ ਵਾਸਤੇ ਜਿਹੜੇ ਮੀਡੀਏਟਰ ਹੈ ਸਰ, ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ? ਕਿਉਂਕਿ ਮੋਸਟਲੀ ਇਹਨਾਂ ਦੇ ਸਿੱਧੇ ਲਿੰਕ ਨਹੀਂ ਹੁੰਦੇ, ਇਹ ਕਿਸੇ ਦੇ ਥਰੂ ਬਣਦੇ ਨੇ ਸਰ।
ਆ ਆ ਜਿਹੜੇ ਵਿੱਚ ਵਿੱਚ ਵਾਲੇ ਬੰਦੇ ਆ ਨਾ ਜੀ, ਜਿਹੜੇ ਤਿੰਨ ਚਾਰ ਤੁਹਾਨੂੰ ਦੱਸੇ ਆ, ਇਹ ਮੀਡੀਏਟਰ ਹੀ ਆ।
ਹਾਂਜੀ।
ਮਤਲਬ ਇੱਕ ਬੰਦਾ ਦੂਜੇ ਨੂੰ ਇੰਟਰੋਡਿਊਸ ਕਰਾ ਰਿਹਾ, ਦੂਜਾ ਤੀਜੇ ਨੂੰ ਕਰਾ ਰਿਹਾ, ਤੀਜਾ ਚੌਥੇ ਨੂੰ ਕਰਾ ਰਿਹਾ, ਫਿਰ ਉਹਦੇ ਅਫੈਂਸ 'ਚ ਆਪਣਾ ਪਾਰਟ ਵੀ ਪਲੇ ਕਰ ਰਿਹਾ, ਕੋਈ ਰੈਕੀ ਕਰ ਰਿਹਾ, ਕੋਈ ਉਹਨਾਂ ਨੂੰ ਬੰਦਾ ਆਇਡੈਂਟੀਫਾਈ ਕਰਕੇ ਦੱਸ ਰਿਹਾ, ਕੋਈ ਵਹੀਕਲ ਮੁਹੱਈਆ ਕਰਾ ਰਿਹਾ। ਇਹ ਇਹ ਹਿੱਸੇ ਕਰਕੇ ਤਾਂ ਤੁਹਾਨੂੰ ਕਿਹਾ ਵੀ ਇਹ ਇਹ ਇਨਵੈਸਟੀਗੇਸ਼ਨ ਨੂੰ ਬੜਾ ਪ੍ਰੋਪਰਲੀ ਐਂਡ ਤੱਕ ਅਸੀਂ ਲੈ ਕੇ ਜਾ ਰਹੇ ਹਾਂ।
ਐਕਟਿਵ ਨੇ ਸਰ ਫਿਰ ਇਹ ਪੰਜਾਬ ਤੇ ਹਰਿਆਣੇ ਦੇ ਵਿੱਚ ਵੀ ਐਕਟਿਵ ਜਾਂ ਸਾਰੇ ਨਾਰਥ ਇੰਡੀਆ 'ਚ ਐਕਟਿਵ, ਜਿੱਥੇ ਜਿੱਥੇ ਇਹਨਾਂ ਦਾ
ਦੇਖੋ, ਜਿਹੜੀ ਜਿਹੜੀ ਫਿਲਹਾਲ ਸਾਨੂੰ ਪੰਜਾਬ ਐਂਡ ਹਰਿਆਣਾ ਆਇਡੈਂਟੀਫਾਈ ਹੋ ਰਿਹਾ ਤੇ ਉਹ ਦੋਨੋਂ ਜਗ੍ਹਾ ਤੇ ਸਾਡੀਆਂ ਟੀਮਸ ਕੰਮ ਕਰ ਰਹੀਆਂ।
ਜਾਂ
ਇਸੇ ਤਰ੍ਹਾਂ ਹੀ ਜੀ ਨੈਕਸਟ ਸਾਡੀ ਜਿਹਦੇ ਵਿੱਚ ਵਿਸ਼ਾਲਜੀਤ ਜੀ A D C P city one and Gagandeep ਜਿਹੜੇ ਏਸੀਪੀ ਨੇ ਸੈਂਟਰਲ, ਇਹਨਾਂ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਔਰ ਅਲੱਗ-ਅਲੱਗ ਕੇਸਾਂ ਦੇ ਵਿੱਚ ਇਹ ਅ, ਪੰਜ ਬੰਦੇ ਅਰੈਸਟ ਕੀਤੇ ਆ ਔਰ ਉਹਨਾਂ ਕੋਲੋਂ ਸਤਾਰਾਂ ਮੋਟਰਸਾਈਕਲ ਤੇ ਅੱਠ ਐਕਟਿਵਾ ਸਕੂਟਰ, ਮਤਲਬ ਆਲਮੋਸਟ ਬਾਈ ਤੇਈ ਵਹੀਕਲਸ ਅਸੀਂ ਰਿਕਵਰ ਕੀਤੇ ਆ। ਬੰਦੇ ਵੀ ਪ੍ਰੋਪਰ ਅਰੈਸਟ ਨੇ। ਸੋ ਉਹਨਾਂ ਦੀ ਵੀ ਅਸੀਂ ਤੁਹਾਨੂੰ ਜਿਹੜੀਆਂ ਵਹੀਕਲਸ ਆ ਉਹਨਾਂ ਦੀ ਸੈਪਰੇਟ ਫੋਟੋ ਵੀ ਅ, ਮੁਹੱਈਆ ਕਰਾਉਂਦੇ। ਬਾਕੀ ਪ੍ਰੈਸ ਨੋਟ ਹੈਗਾ, ਤਿੰਨ ਚਾਰ ਕੇਸਿਸ ਨੇ।
ਸਰ, ਇਹ ਜਿਹੜੇ ਵਹੀਕਲ ਫੜੇ ਗਏ ਨੇ, ਇਹ ਸੈਂਟਰ ਹਲਕੇ ਦੇ ਹੀ ਹੈ ਜਾਂ ਬਾਹਰੋਂ ਇੱਧਰੋਂ ਉੱਧਰੋਂ ਦੇ ਵੀ ਹੈਗੇ ਨੇ?
ਟਾਰਗੇਟ ਆਫ ਟਾਰਗੇਟ ਤੇ ਕਰ
ਟਾਰਗੇਟ ਕਿਹੜੀ ਜਗ੍ਹਾ ਦਾ?
ਆਲਮੋਸਟ ਵਨ ਦਾ ਵਨ ਦੇ ਏਰੀਏ ਦੇ ਜ਼ਿਆਦੇ ਆ, ਪਰ ਉਸ ਤੋਂ ਬਿਨਾਂ ਵੀ ਹੈਗੇ ਆ, ਜ਼ਿਆਦਾ ਕਮਿਸ਼ਨਰੇਟ ਦੇ ਹੀ ਨੇ।
ਜਿਹੜੇ ਫੜੇ ਗਏ ਨੇ, ਇਹ ਲੋਕਲ ਅੰਮ੍ਰਿਤਸਰ ਦੇ ਜਾਂ ਬਾਹਰੋਂ ਆ ਕੇ ਇੱਥੇ ਆ ਕੇ ਚੋਰੀ ਕਰਦੇ?
ਅ, ਤਕਰੀਬਨ ਜੇ ਤੁਸੀਂ ਦੇਖੋ ਜੀ, ਆ ਹਰਪ੍ਰੀਤ ਹੈਪੀ ਆ, ਇਹ ਰਮਦਾਸ ਦਾ ਆ, ਅੰਮ੍ਰਿਤਸਰ ਦਿਹਾਤੀ ਦਾ। ਮਨਪ੍ਰੀਤ ਅਮਰਕੋਟ ਜ਼ਿਲ੍ਹਾ ਤਰਨਤਾਰਨ ਦਾ ਆ। ਇਸੇ ਤਰ੍ਹਾਂ ਹੀ ਇਹ ਖੁਸ਼ਪ੍ਰੀਤ ਜਰਮਨ ਹੈ, ਰਾਮਪੁਰਾ ਜ਼ਿਲ੍ਹਾ ਅ, ਅੰਮ੍ਰਿਤਸਰ ਦਿਹਾਤੀ ਦਾ ਆ। ਕੁਲਵਿੰਦਰ ਤਰਨਤਾਰਨ ਦਾ ਆ। ਆਲਮੋਸਟ ਸਰਾਊਂਡਿੰਗ ਦੇ ਹੀ ਨੇ।
ਸਰ, ਪਹਿਲਾਂ ਵੀ ਕਾਫੀ ਸਾਰੇ ਮੋਟਰਸਾਈਕਲ ਫੜੇ ਗਏ ਸੀ, ਜਿਸ ਦੇ ਵਿੱਚ ਜਿਹੜੇ ਲੋਕ ਫੜੇ ਗਏ ਸੀ ਨਾ, ਉਹ ਇਸੇ ਏਰੀਏ ਦੇ ਸੀ, ਜਿਸ ਤਰ੍ਹਾਂ ਅਜਨਾਲਾ ਸਾਈਡ ਹੋ ਗਿਆ, ਰਮਦਾਸ ਸਾਈਡ ਹੋ ਗਿਆ। ਇਹ ਲੱਗਦਾ ਨਹੀਂ ਵੀ ਜਿਹੜੇ ਇੱਧਰ ਵਾਲੇ ਲੋਕ ਨੇ ਇੱਥੋਂ ਵਹੀਕਲ ਚੋਰੀ ਕਰਕੇ ਪਿੰਡਾਂ 'ਚ ਲੈ ਜਾਂਦੇ ਨੇ, ਉੱਥੇ ਗਾਂਹ ਕਿਸੇ ਨੂੰ ਵੇਚ ਦਿੰਦੇ ਨੇ?
ਨਹੀਂ, ਇਹ ਪੋਸੀਬਿਲਿਟੀ ਤਾਂ ਹੈਗੀ ਹੈ ਜੀ। ਇਹਦਾ ਦੇਖੋ, ਜਿਹੜਾ ਮਤਲਬ ਅੰਮ੍ਰਿਤਸਰ ਰਹਿੰਦਾ ਵੀ ਅੰਮ੍ਰਿਤਸਰ ਕਮਿਸ਼ਨਰੇਟ ਸੈਂਟਰ 'ਚ ਆ, ਸੋ ਕ੍ਰਿਮੀਨਲਸ ਜਿਹੜੇ ਸਰਾਊਂਡਿੰਗ 'ਚ ਵੀ ਹੈਗੇ ਆ, ਭਾਵੇਂ ਕੋਈ ਐਨ ਡੀ ਪੀ ਐਸ ਦਾ ਆ, ਭਾਵੇਂ ਕਿਸੇ ਥੈਫਟ ਕੇਸਿਸ ਵਾਲਾ, ਭਾਵੇਂ ਸਨੈਚਰ ਆ, ਉਹ ਨੈਚੁਰਲੀ ਕੋਈ ਬੰਦਿਆਂ ਦੀ ਮੂਵਮੈਂਟ ਇੱਥੇ ਕਾਫੀ ਆ।
ਜੀ।
ਸੋ ਕਈ ਵਾਰੀ ਪੈਟੀ ਕ੍ਰਾਈਮ ਵਾਲਾ ਵੀ, ਹੀਨੀਅਸ ਕ੍ਰਾਈਮ ਵਾਲਾ ਵੀ ਵਾਰਦਾਤ ਇੱਥੇ ਕਰ ਜਾਂਦੇ ਆ ਔਰ ਆਲੇ ਦੁਆਲੇ ਜਾਂਦੇ ਆ। ਪਰ ਅਸੀਂ ਲੱਕੀਲੀ ਜੇ ਅਸੀਂ ਆ ਸਾਲ ਕੁ ਦਾ ਡਾਟਾ ਕੱਢੀਏ ਤੇ ਅਸੀਂ ਹਰੇਕ ਟਰੇਸ, ਮਤਲਬ ਜਿਹੜਾ ਕੇਸ ਆ, ਟਰੇਸ ਕੀਤਾ ਔਰ ਬੰਦਾ ਵੀ ਅਸੀਂ ਫੜਿਆ, ਭਾਵੇਂ ਉਹ ਕਿਤੇ ਦਾ ਵੀ ਆ।
ਕਿੰਨੇ ਜਣੇ ਫੜੇ ਸਰ ਜਿੰਨੇ ਕੋਲ ਬਾਈਕ ਪੰਜ ਜਣੇ।
ਇਹਦੇ ਵਿੱਚ ਪੰਜ ਜਾਣੇ ਜੀ। ਹਾਂਜੀ, ਉਹ ਇਹਦੇ 'ਚ ਡਾਟਾ ਹੈਗਾ ਜੀ।
ਵੈਸੇ ਵੀ ਸਰ, ਅੰਮ੍ਰਿਤਸਰ ਦਾ ਅਹ, ਜਿਹੜਾ ਤੁਹਾਡਾ ਤਜਰਬਾ ਜੋ ਇਹ ਕੋਈ ਵੀ ਕ੍ਰਾਈਮ ਕਿਤੇ ਵੀ ਹੋਣਾ ਹੋਵੇ, ਉਹਦੀ ਇਹ ਵੀ ਹੁੰਦਾ ਪਲੈਨਿੰਗ ਵੀ ਆਲਮੋਸਟ ਅੰਮ੍ਰਿਤਸਰ ਦੇ ਨਾਮ ਅੰਮ੍ਰਿਤਸਰ ਦਾ ਆ ਹੀ ਜਾਂਦਾ, ਪਲੈਨਿੰਗ ਕਰਨ ਵੀ ਅੰਮ੍ਰਿਤਸਰ ਆ ਹੀ ਜਾਂਦੇ ਨੇ ਜੀ।
ਧਾਰਮਿਕ ਸਥਾਨਾਂ ਦੇ ਨੇੜੇ।
ਹਾਂਜੀ, ਕਿਹਾ ਜਾ ਸਕਦਾ।
ਸਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਸੈਂਟਰ ਕਨਸਟੀਚੁਐਂਸੀ ਦੇ ਲਾਗੇ ਛਾਗੇ ਜ਼ਿਆਦਾ, ਕਿਆ ਲੱਗਦਾ ਗੋਲਡਨ ਟੈਂਪਲ ਦੇ ਲਾਗੇ ਛਾਗੇ ਟਾਰਗੇਟ ਕੀਤਾ ਜਾ ਰਿਹਾ ਸੀ ਜਾਂ ਉੱਦਾਂ
ਧਾਰਮਿਕ ਸਥਾਨਾਂ ਨੂੰ ਜ਼ਿਆਦਾ ਟਾਰਗੇਟ ਕਰਦੇ ਆ ਜੀ ਇਹ?
ਅ, ਨਹੀਂ, ਇਹ ਤਾਂ ਮਿਕਸ ਜਿਹਾ ਹੀ ਨੇ ਜੀ। ਵੈਸੇ ਪਾਰਕਿੰਗਸ ਵੀ ਹੈਗੀਆਂ ਆ, ਤੇ ਅਦਰਵਾਈਜ਼ ਵੀ ਥੈਫਟ ਹੈਗੀ ਆ ਇਹਦੇ 'ਚ, ਸਾਰੀਆਂ ਮਿਕਸ ਨੇ।
ਮੋਸਟਲੀ ਜ਼ਿਆਦਾ? ਹਾਂਜੀ। ਮੋਸਟਲੀ ਗੋਲਡਨ ਟੈਂਪਲ ਬਹੁਤ ਸਾਰੇ ਲੋਕ ਆਉਂਦੇ, ਸ਼ਿਕਾਇਤਾਂ ਵੀ ਬਹੁਤ ਹੁੰਦੀਆਂ ਨੇ, ਬਾਈਕ ਚੋਰੀ ਹੋ ਰਹੀਆਂ ਨੇ ਉੱਥੇ ਕਾਫੀ ਕਾਫੀ ਟਰੈਕ ਵਗੈਰਾ ਉੱਥੇ ਆ ਰਹੇ
ਜਿਵੇਂ ਸ਼ਹੀਦਾਂ ਸਾਹਿਬ ਹੋ ਗਿਆ, ਗੋਲਡਨ ਟੈਂਪਲ ਦੇ ਏਰੀਆ ਹੋ ਗਿਆ।
ਪਰ ਪਰ ਜਿਹੜਾ ਜਿਹੜਾ ਸਾਡੇ ਵਾਲਾ ਆ ਤੇ ਮਿਕਸ ਹੀ ਨੇ।
ਹਾਂਜੀ
ਹਾਂ, ਇਹ ਤੇ ਮਿਕਸ ਨੇ।
ਸਰ, ਇਹਦਾ ਇੱਕ ਮੈਂ
ਕੋਈ ਬੈਕਗ੍ਰਾਉਂਡ ਹੈ ਸਰ ਇਹਨਾਂ ਦੀ?
ਆ ਬੈਕਗ੍ਰਾਉਂਡ ਹੈ ਜੀ ਇਹਨਾਂ ਦੀ ਟੋਟਲ, ਤੁਹਾਨੂੰ ਦੇਣੇ ਪ੍ਰੈਸ ਨੋਟ ਟੋਟਲ ਸਾਰਾ ਕੇਸ, ਕਿਹੜਾ ਕਿਹੜਾ ਬੰਦਾ ਅਰੈਸਟ ਆ, ਕਿਹੜੇ ਕਿਹੜੇ ਵਹੀਕਲ ਆ।
ਥੋੜਾ ਜਿਹਾ ਦੱਸ ਦੋਗੇ ਥੋੜਾ?
ਨਹੀਂ, ਮੈਂ ਮੈਂ
ਅਹ ਪਹਿਲਾ ਬਰ- ਪਹਿਲਾ ਕੇਸਿਸ ਕਿੰਨੇ ਪਹਿਲਾਂ ਉਹਨਾਂ ਦੇ ਕੋਈ ਪਰਚੇ ਵਗੈਰਾ?
ਪਹਿਲਾਂ ਸਰ ਇੱਕ ਦੱਸੋ, ਇੱਕ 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 ਥੋੜਾ ਦੂਰ ਕਰ ਦਿਓ, ਇਹਦਾ ਜਿਹੜਾ ਦੇਵਾ ਕਿ ਦੇਵਾ? ਇਹ ਦੇਵਾ।
ਦੇਵਾ। ਦੇਵਾ।
ਦੇਵਾ।
ਹਾਂਜੀ।
ਧਰਮਪ੍ਰੀਤ ਸਿੰਘ ਜਿਹੜਾ ਵਾ।
ਇਸੇ ਤਰ੍ਹਾਂ ਹੀ ਸਾਡੇ ਜੀ ਪਿਛਲੇ ਮਹੀਨੇ 'ਚ ਅਸੀਂ ਦੱਸਣਾ ਚਾਹੁੰਦੇ ਜੀ, ਉਹ ਆਲਮੋਸਟ ਵੀਹ ਇੱਕੀ ਅਸੀਂ ਰਜਿਸਟਰ ਕੀਤੇ ਆ। ਇੱਕ ਤਾਂ ਅਸੀਂ ਬੜੀਆਂ ਕਲੀਅਰ ਕੱਟ ਮਾਨਯੋਗ ਸੀ ਪੀ ਸਾਹਿਬ ਦੀਆਂ ਹਦਾਇਤਾਂ ਆ, ਉੱਤੋਂ ਮਾਨਯੋਗ ਡੀ ਜੀ ਪੀ ਸਾਹਿਬ ਦੀਆਂ ਵੀ, ਵੀ ਕੋਈ ਵੀ ਕੰਪਲੇਂਟੈਂਟ ਜਿਹਨਾਂ ਸਨੈਚਿੰਗ ਹੁੰਦੀ ਆ ਜਾਂ ਕੋਈ ਹੋਰ ਪੈਟੀ ਕ੍ਰਾਈਮ ਹੁੰਦਾ, ਭਾਵੇਂ ਥੈਫਟ ਆ, ਵੀ ਉਹਦੀ ਬਿਲਕੁਲ ਜਿਹੜੀ ਜਿਹੜੀ ਰਜਿਸਟ੍ਰੇਸ਼ਨ ਆ ਉਹ ਬਿਨਾਂ ਹੈਜ਼ੀਟੇਸ਼ਨ ਦੇ ਬਹੁਤ ਸਖਤ ਹਦਾਇਤਾਂ ਨੇ ਵੀ ਉਹ ਦਰਜ ਕਰੋ। ਸੋ ਅਸੀਂ ਜਿੱਦਾਂ ਇਹ ਵੀਹ ਦਰਜ ਕੀਤੇ ਤਾਂ ਉਹਦੇ 'ਚੋਂ ਅਸੀਂ ਸੋਲਾਂ ਮੁਕੱਦਮੇ ਜਿਹੜੇ ਅਸੀਂ ਟਰੇਸ ਕਰਨ 'ਚ ਕਾਮਯਾਬ ਕਾਮਯਾਬ ਹੋਏ ਆ ਔਰ ਉਹਦੇ ਵਿੱਚ ਅਸੀਂ ਵੀਹ ਜਿਹੜੇ ਦੋਸ਼ੀ ਫੜੇ ਆ, ਜਿਨ੍ਹਾਂ ਦੇ ਕੋਲੋਂ ਆਲਮੋਸਟ ਸੋਲਾਂ ਮੋਬਾਈਲ ਆ, ਗੋਲਡ ਔਰਨਾਮੈਂਟਸ ਦੇ ਵਿੱਚ ਇੱਕ ਗੋਲਡ ਦੀ ਚੇਨ ਆ ਅਤੇ ਕੈਸ਼ ਵੀ ਪੈਂਤੀ ਚਾਲੀ ਹਜ਼ਾਰ ਹੈਗਾ ਆ, ਬੁਲਟ ਮੋਟਰਸਾਈਕਲ ਹੈ। ਸੋ ਇਹ ਵੀ ਇੱਕ ਅੱਛੀ ਕਾਰਗੁਜ਼ਾਰੀ ਔਰ ਪੁਲਿਸ ਦੀ ਮੁਸਤੈਦੀ ਦੀ ਗੱਲ।
ਸਰ, ਇਹ ਕਿਹੜੇ ਏਰੀਏ 'ਚ ਫੜੇ ਗਏ?
ਇਹ ਇਹ ਅਲੱਗ-ਅਲੱਗ ਹੀ ਨੇ ਜੀ, ਇਹਦੀ ਤੁਹਾਨੂੰ ਡਿਟੇਲ ਦਿੰਦੇ, ਜਿੱਦਾਂ ਜ਼ਿਆਦਾ ਹੀ ਨੇ ਉਹਨਾਂ ਨੂੰ ਵੀਹ ਕੇਸਿਸ ਦੀ ਅਸੀਂ ਟੋਟਲ ਡਿਟੇਲ ਦਿੰਦੇ ਜੇ ਚਾਹੀਦੀ ਹੈ ਤਾਂ।
ਸਰ, ਮੋਸਟਲੀ ਜਿਹੜੇ ਮੋਬਾਈਲ ਵਗੈਰਾ ਸਨੈਚ ਕਰਦੇ, ਡਰੱਗ ਐਡਿਕਟ ਹੁੰਦੇ ਆ, ਇਹ 'ਚ ਹੈਗਾ ਕੋਈ ਡਰੱਗ ਐਡਿਕਟ ਕੋਈ ਮਤਲਬ?
ਇਹਦੇ ਇਹਦੇ ਵਿੱਚ ਮਤਲਬ ਕੋਈ ਬਹੁਤ ਵੱਡਾ ਸਮਗਲਰ ਨਹੀਂ, ਪਰ ਐਡਿਕਸ਼ਨ ਵਾਲੇ ਤਾਂ ਥੋੜ੍ਹੀ ਥੋੜ੍ਹੇ ਵਾਲੇ ਬਹੁਤ ਨੇ ਜੀ ਸਨੈਚਰ।
ਕਿਉਂਕਿ ਅਹ, ਜਦੋਂ ਵੀ ਪੁਲਿਸ ਕਰਮਚਾਰੀ ਨਾਲ ਗੱਲ ਕਰੀਏ ਤਾਂ ਕਹਿੰਦੇ ਕਿ ਸਾਨੂੰ ਅਹ, ਇਹਨਾਂ ਨੂੰ ਫੜਨ ਵਾਸਤੇ ਬੜੀ ਮੁਸ਼ਕਲ ਆਉਂਦੀ, ਕਿਉਂਕਿ ਇਹਨਾਂ ਨੂੰ ਨਸ਼ਾ ਪ੍ਰੋਵਾਈਡ ਕਰਵਾਉਣਾ ਪੈਂਦਾ, ਆਫ the record ਦੱਸਦੇ ਕਿ ਬਹੁਤ ਮਰ ਨਾ ਜਾਣ ਤੇ ਉਹਦੇ ਅੰਦਰ ਕਿਤੇ ਕੁਛ ਇਸ ਤਰ੍ਹਾਂ ਨਾ ਹੋ ਜਾਏ, ਸਾਡੇ ਤੇ ਨਾ ਕੁਛ ਹੋ ਜਾਏ, ਇਸ ਕਰਕੇ ਕੀ ਲੱਗਦਾ ਕਿ ਇਹ ਡਰੱਗ ਐਡਿਕਟ?
ਜੀ ਜੀ। ਨਹੀਂ, ਦੇਖੋ, ਇਹਦੇ 'ਚ ਤਾਂ ਕੋਈ ਡਾਊਟ ਹੀ ਨਹੀਂ ਹੈ ਜੀ ਐਡਿਕਸ਼ਨ ਦਾ, ਸਪੈਸ਼ਲੀ ਥੈਫਟ ਕੇਸਿਸ ਦੇ ਵਿੱਚ ਐਂਡ ਜਿਹੜੀਆਂ ਤੁਹਾਡੀਆਂ ਸਨੈਚਿੰਗਸ ਆ ਜਾਂ ਹੋਰ ਪੈਟੀ ਕ੍ਰਾਈਮ ਆ, ਉਹਦੇ 'ਚ ਐਡਿਕਸ਼ਨ ਦਾ ਰੋਲ ਤਾਂ ਹੈਗਾ ਹੀ ਆ। ਜਿਹੜੇ ਐਡਿਕਟਡ ਬੰਦੇ ਨੇ, ਕਿਉਂਕਿ ਜਦੋਂ ਐਡਿਕਟ ਹੋ ਜਾਂਦੇ ਆ ਥੋੜ੍ਹੀ ਥੋੜ੍ਹੀ ਚੀਜ਼ ਦੇ ਲਈ, ਜਦੋਂ ਉਹਨਾਂ ਨੂੰ ਪੰਜਾਬੀ 'ਚ ਤੋੜ ਲੱਗਦੀ ਆ, ਹੈ ਨਾ ਜੀ, ਜਾਂ ਵਿਡਰੋਲ ਜਦੋਂ ਸਿੰਪਟਮਸ ਆਉਂਦੇ ਆ, then ਉਹ ਕੁਛ ਨਾ ਕੁਛ ਇੱਦਾਂ ਦੀ ਹਰਕਤ, ਜੇ ਉਹਨਾਂ ਨੂੰ ਗਟਰ ਦਾ ਢੱਕਣ ਮਿਲ ਗਿਆ ਉਹਨਾਂ ਨੇ ਉਹ ਚੱਕ ਲੈਣਾ, ਹੈ ਨਾ, ਜੇ ਕਿਤੇ ਮੋਟਰਸਾਈਕਲ ਸਕੂਟਰ ਕਾਬੂ ਆ ਗਿਆ ਕਿਤੇ ਖੜ੍ਹਾ, ਉਹ ਲੈ ਲੈਣਾ।
ਜੀ ਜੀ
ਉਹ 'ਚ ਉਹ 'ਚ ਬੈਕਗਰਾਊਂਡ ਤੁਹਾਡੀ ਗੱਲ ਠੀਕ ਹੈ ਹੀ ਹੈ ਜੀ।
ਸਰ, ਇੱਕ ਗੱਲ ਹੋਰ ਕਰਨੀ ਸੀ, ਜਿਸ ਤਰ੍ਹਾਂ ਕੱਲ੍ਹ ਇੱਕ ਛੇਹਰਟਾ ਰੋਡ ਦੇ ਉੱਤੇ ਗੱਡੀਆਂ ਨੂੰ ਪਾਰਕਿੰਗ ਦੀ ਲੈ ਕੇ, ਜਿਸ ਤਰ੍ਹਾਂ ਕੋਈ ਸੇਲ ਪਰਚੇਜ਼ ਵਾਲੇ ਸੀ, ਗੱਡੀਆਂ ਲਗਾਉਣ ਨੂੰ ਲੈ ਕੇ ਕਿਸੇ ਡਾਕਟਰ ਦੇ ਨਾਲ ਉਹਨਾਂ ਦੀ ਤੂੰ ਤੂੰ ਮੈਂ ਮੈਂ ਵੀ ਝਗੜਾ ਵੀ ਹੋਇਆ, ਉਹਨਾਂ ਸੀਸੀਟੀਵੀ ਵੀ ਉਹਨਾਂ ਦੀ ਹੈਗੀ ਹੈ।
ਕਾਫੀ
ਜਿਸ ਤਰ੍ਹਾਂ ਇਹ ਫੁੱਟਪਾਥ ਦੇ ਉੱਤੇ ਗੱਡੀਆਂ ਲਗਾ ਦਿੰਦੇ ਨੇ, ਕੀ ਇਹ ਗਲਤ ਨਹੀਂ ਹੈ? ਟ੍ਰੈਫਿਕ ਨੂੰ ਇਹਦੇ ਤੇ ਜਿਹੜੇ ਟ੍ਰੈਫਿਕ ਪੁਲਿਸ ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਚਾਹੀਦਾ?
ਐਕਸ਼ਨ ਨਹੀਂ ਲੈਣਾ ਚਾਹੀਦਾ, ਬਹੁਤ ਦੋਨੋਂ ਗਲਤ ਨੇ।
ਕਿਉਂਕਿ ਦੇਖੋ ਆਏ ਦਿਨ ਝਗੜੇ ਇਸ ਚੀਜ਼ ਨੂੰ ਲੈ।
ਨਹੀਂ, ਮੁਲਾਜ਼ਮਾਂ ਤੇ ਮੁਲਾਜ਼ਮਾਂ ਨਾਲ ਹੋਇਆ ਹੈ?
ਨਹੀਂ ਨਹੀਂ,
ਨਹੀਂ ਸਰ, ਉਹ ਆ ਦੋ ਪਾਰਟੀਆਂ ਸੀ ਆਪਸ
ਹਾਂਜੀ।
ਅੱਛਾ ਜੀ।
ਵਿੱਚ, ਹੋ ਗਈ ਬਹਿਸ, ਕਾਫੀ ਕਲੈਸ਼ ਹੋਇਆ ਜੀ।
ਇੱਕ ਡਾਕਟਰ।
ਇੱਕ ਡਾਕਟਰ ਹੈ,
ਉਹ ਡਾਕਟਰ ਦੀ
ਅੱਛਾ ਜੀ,
ਹਸਪੀਟਲ ਆ, ਇੱਕ ਕਾਰ ਪਰਚੇਜ਼ ਵਾਲੇ ਆਪਣੇ ਬੂਹੇ
ਪਾਰਕਿੰਗ ਲੈ ਕੇ ਆਇਆ।
ਇਹ ਬੰਦ ਕਰਦੇ ਆ ਬਾਬਾ ਜੀ, ਕੱਟ ਕਰ
ਅੱਗੇ ਗੱਡੀਆਂ ਲਗਾਉਂਦੇ ਨੇ। ਠੀਕ ਹੈ
ਜੀ ਜੀ
ਦਿਓ।
ਸਰ,
ਮੇਰੇ ਮੇਰੇ ਵੈਸੇ ਜੀ ਮੈਨੂੰ ਕੱਲ੍ਹ ਵਾਲਾ ਇੰਸੀਡੈਂਟ ਜਿਹੜਾ ਦੱਸਦੇ ਮੇਰੇ ਨੋਟਿਸ 'ਚ ਨਹੀਂ ਹੈ, ਪਰ ਠੀਕ ਆ ਤੁਹਾਡੀ ਗੱਲ ਜਿਹੜੀਆਂ।
ਕਿਉਂਕਿ ਫੁੱਟਪਾਥ ਜਿਹੜਾ ਉਹ ਪੈਦਲ ਚੱਲਣ ਵਾਸਤੇ, ਉਹਦੇ ਤੇ ਪਾਰਕਿੰਗ ਜਿਹੜੇ ਵੇਚਣ ਵਾਲੇ ਨੇ ਉਹ ਆਪਣੀ ਉਹਦੇ ਪਾਰਕਿੰਗ ਤੇ ਗੱਡੀਆਂ।
ਨਹੀਂ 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 ਬਿਲਕੁਲ, ਕਈ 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 ਤਰ੍ਹਾਂ ਦੇ ਇਸ਼ੂਜ਼ ਨੇ ਜੀ। ਦੇਖੋ, ਨੋ ਡਾਊਟ ਪਾਰਕਿੰਗ ਸਹੀ ਹੋਣੀ ਚਾਹੀਦੀ ਆ, ਕਈ ਜਗ੍ਹਾ ਪ੍ਰੈਕਟੀਕਲੀ ਵੀ ਪਾਰਕਿੰਗਸ ਦੀ ਪ੍ਰੋਬਲਮ ਆ, ਹੈ ਨਾ, ਲੋਕਾਂ ਨੂੰ ਵਹੀਕਲਸ ਲਾਉਣ ਦੀ।
ਹਾਂਜੀ,
ਪਰ ਇਹ ਹੁੰਦਾ ਵੀ ਸਾਡੀਆਂ ਟੀਮਸ ਜਿਹੜੀਆਂ ਟਰੈਫਿਕ ਦੀਆਂ ਆ, ਉਹ ਹੁਣ ਆਪਾਂ ਦੇਖਦੇ ਹਾਂ ਭਾਵੇਂ ਟੋ ਵੈਨਸ ਆ, ਟੋ ਵੀ ਕਰ ਰਹੀਆਂ, ਸਾਨੂੰ ਬੜੇ ਫੋਨ ਆਉਂਦੇ ਆ, ਚਲਾਨ ਵੀ ਕਰ ਰਹੀਆਂ, ਪਰ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਇਨਫਰਾਸਟਰਕਚਰ ਦੀ ਵੀ ਜੇ ਆਪਾਂ ਕਹੀਏ ਕਮੀ ਹੈਗੀ ਆ, ਕੁਛ ਸਾਡਾ ਸਾਡੀਆਂ ਟਰੈਫਿਕ ਵਾਲੇ ਜਿਹੜੇ ਸੁਧਾਰ ਹੈਗੇ ਆ ਉਹਨਾਂ ਦੀ ਵੀ ਜ਼ਰੂਰਤ ਹੈ ਜੀ।
ਨਹੀਂ ਮੈਂ ਸਰ ਜਿਹੜੀਆਂ ਪਾਰਕਿੰਗ ਨੂੰ ਲੈ ਕੇ ਤੇ ਚਲੋ ਆ ਰਹੀਆਂ, ਲੇਕਿਨ ਉਹ ਫੁੱਟਪਾਥ ਤੇ ਜਿਹੜੇ ਸੇਲ ਪਰਚੇਜ਼ ਵਾਲੇ ਗੱਡੀਆਂ ਲਾਈਨ ਲਗਾ ਕੇ ਖੜੀਆਂ ਕਰ ਦਿੰਦੇ, ਉਹ ਉਹਦੀ ਗੱਲ ਕਰ ਰਹੇ।
ਉਹਨੇ ਉਹ ਠੀਕ ਆ ਜੀ, ਕੋਈ ਅਸੀਂ ਜਿਹੜੇ ਸਾਨੂੰ ਇਹੋ ਜਿਹੇ ਏਰੀਆ, ਅਸੀਂ ਐਸ ਪੀ ਟਰੈਫਿਕ ਸਾਡੇ ਹਰਪਾਲ ਸਿੰਘ ਨੇ, ਅਸੀਂ ਆਇਡੈਂਟੀਫਾਈ ਕਰਕੇ ਬਿਲਕੁਲ ਉੱਤੇ ਜੋ ਐਕਸ਼ਨ ਲੈਣਾ ਕਰਾਂਗੇ।